ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਪੰਜਾਬੀ ਉਲੰਪਿਆਡ ਵਾਸਤੇ ਜਿਨ੍ਹਾਂ ਬੱਚਿਆਂ ਦੀ ਸਿਲੈਕਸ਼ਨ ਹੋ ਗਈ, ਸਭ ਤੋਂ ਪਹਿਲਾਂ ਉਹਨੂੰ ਬਹੁਤ ਬਹੁਤ ਮੁਬਾਰਕਾਂ। ਠੀਕ ਹੈ ਪੁੱਤਰ, ਤੁਸੀਂ ਆਪਣੀ ਵਧੀਆ ਤਿਆਰੀ ਰੱਖੋ ਤਾਂ ਜੋ ਅਗਲਾ ਜਿਹੜਾ ਥਰਡ ਰਾਊਂਡ ਆ ਉਹ ਵੀ ਤੁਸੀਂ ਕਲੀਅਰ ਕਰ ਸਕੋ। ਪੁੱਤਰ, ਜਿਹੜਾ ਕੁਝ ਤੁਹਾਨੂੰ ਇਸ ਵਾਰ ਪੇਪਰ ਦੇ ਵਿੱਚ ਆਏਗਾ, ਆਪਾਂ ਉਸ ਬਾਰੇ ਤੁਹਾਨੂੰ ਦੱਸ ਰਹੇ ਹਾਂ। ਠੀਕ ਹੈ, ਆਪਣੀ ਧਿਆਨ ਦੇ ਨਾਲ ਪੁੱਤਰ ਤੁਸੀਂ ਤਿਆਰੀ ਕਰਨੀ ਆ। ਪਹਿਲਾਂ ਤੁਹਾਨੂੰ ਜਿਹੜਾ ਪੇਪਰ ਦੇ ਵਿੱਚ ਇੱਕ ਪੈਂਤੀ ਅੱਖਰੀ ਆਵੇਗੀ, ਜਿਹਨੂੰ ਆਪਾਂ ਵਰਣਮਾਲਾ ਕਹਿੰਦੇ ਹਾਂ, ਉਹਦੇ ਬਾਰੇ ਕੁਐਸਚਨ ਵੀ ਆਉਣਗੇ। ਇੱਕ ਪੁੱਤਰ ਤੁਹਾਨੂੰ ਅਖੌਤਾਂ ਆਉਣੀਆਂ ਨੇ, ਠੀਕ ਹੈ, ਇੱਕ ਮੁਹਾਵਰੇ ਆਉਣੇ, ਇੱਕ ਸ਼ੁੱਧ ਅਸ਼ੁੱਧ, ਸ਼ੁੱਧ ਅਸ਼ੁੱਧ ਵੀ ਆਉਣੇ ਆ। ਠੀਕ ਹੈ ਪੁੱਤਰ, ਅਤੇ ਇੱਕ ਤੁਹਾਨੂੰ ਸਿਰਲੇਖ ਦਿੱਤਾ ਹੋਊ, ਉਸ ਵਿਸ਼ੇ ਦੇ ਉੱਪਰ ਤੁਸੀਂ ਨੇ ਪੈਰਾ ਲਿਖਣਾ ਹੋਊ ਅਤੇ ਪੈਰਾ ਸੁੰਦਰ ਲਿਖਾਈ ਵਿੱਚ ਲਿਖਣਾ ਹੋਊ। ਜੋ ਤੁਸੀਂ ਪੁੱਤਰ ਪੈਰਾ ਲਿਖਣਾ ਗਾ ਤਾਂ ਤੁਸੀਂ ਇਸ ਗੱਲ ਦਾ ਧਿਆਨ ਰੱਖਿਓ, ਜਿਹੜੀ ਅੱਖਰਾਂ ਦੀ ਬਣਾਵਟ ਆ ਉਹ ਬਿਲਕੁਲ ਸਹੀ ਰੱਖਣੀ ਆ। ਜਿੱਦਾਂ ਅੱਖਰ ਹੁੰਦੇ ਨੇ ਉਸ ਤਰ੍ਹਾਂ ਹੀ ਤੁਸੀਂ ਅੱਖਰਾਂ ਦੀ ਬਣਾਵਟ ਰੱਖਣੀ। ਜਿੱਦਾਂ ਕਿ ਤੁਸੀਂ ਤੱਤਾ ਲਿਖਦੇ ਹੋ ਤਾਂ ਇੱਦਾਂ ਲਿਖਣਾ, ਇੱਦਾਂ ਤੱਤਾ ਨਹੀਂ ਲਿਖਣਾ ਤੁਸੀਂ, ਉੱਥੇ ਜਿਹੜਾ ਤੱਤਾ ਲਿਖਣਾ ਇੱਦਾਂ ਲਿਖਣਾ। ਠੀਕ ਹੈ ਪੁੱਤਰ, ਅੱਖਰਾਂ ਦੀ ਬਣਾਵਟ ਜਿੱਦਾਂ ਇਹਨਾਂ ਨੇ ਨਾਣਾ ਲਿਖਿਆ ਹੋਇਆ ਇੱਦਾਂ ਹੀ ਨਾਣਾ ਲਿਖਣਾ। ਅੱਖਰਾਂ ਦੀ ਬਣਾਵਟ ਦਾ ਪੁੱਤ ਤੁਸੀਂ ਨੇ ਧਿਆਨ ਰੱਖਣਾ ਗਾ। ਇਹ ਤੁਹਾਨੂੰ ਦਿਖਾ ਰਿਹਾ ਸ਼ੁੱਧ ਅਸ਼ੁੱਧ ਜੋ ਤੁਹਾਨੂੰ ਪੇਪਰ ਦੇ ਵਿੱਚ ਆਉਣੇ ਨੇ। ਤੁਸੀਂ ਪੁੱਤਰ ਇਹਨਾਂ ਨੂੰ ਧਿਆਨ ਦੇ ਨਾਲ ਰੀਡ ਕਰਨਾ। ਤੁਹਾਨੂੰ ਇੱਕ ਸ਼ਬਦ ਲਿਖਿਆ ਹੋਊਗਾ, ਤੁਸੀਂ ਉਸਨੂੰ ਸ਼ੁੱਧ ਕਰਕੇ ਲਿਖਣਾ ਹੋਊਗਾ। ਹੁਣ ਵਾਲਾ ਜਿਹੜਾ ਪੇਪਰ ਆ ਉਹ ਤੁਹਾਡਾ ਰਿਟਨ ਦੇ ਵਿੱਚ ਹੋਣਾ ਗਾ, ਤੁਸੀਂ ਧਿਆਨ ਨਾਲ ਤਿਆਰੀ ਕਰਨੀ ਹੈ ਪੁੱਤਰ। ਠੀਕ ਹੈ, ਇਹ ਤੁਹਾਨੂੰ ਇੱਕ ਅੱਖਰ ਲਿਖਿਆ ਹੋਊਗਾ ਅਤੇ ਤੁਸੀਂ ਨੇ ਸ਼ੁੱਧ ਲਿਖਣਾ ਹੋਊ। ਜਿੱਦਾਂ ਪੁੱਤਰ ਇੱਦਾਂ ਕੀ ਆ ਕੋਸ਼ਿਸ਼, ਇਹਨਾਂ ਵਿੱਚੋਂ ਚੁਣਨਾ ਜਿਹੜੀ ਕੋਸ਼ਿਸ਼ ਆ ਉਹ ਕਿਹੜਾ ਸਹੀ ਹੈ। ਅੱਗੇ ਬਹੁਤ, ਇਹ ਕਿਹੜਾ ਸਹੀ ਹੈ। ਪੁਸਕਤ, ਪੁਸਕਤ ਕਿਹੜਾ ਸਹੀ ਹੈ। ਯਾਵਾ, ਠੀਕ ਹੈ, ਇਹਨਾਂ ਵਿੱਚੋਂ ਕਿਹੜਾ ਸਹੀ ਹੈ। ਅੱਗੇ ਇਹਨਾਂ ਵਿੱਚੋਂ ਕਿਹੜਾ ਸਹੀ ਹੈ। ਪੁੱਤਰ ਤੁਹਾਨੂੰ ਇੱਦਾਂ ਕੀ ਹੈ ਸ਼ਬਦ ਲਿਖਿਆ ਹੋਊ, ਜੋ ਅਸ਼ੁੱਧ ਹੋਊ ਤੁਸੀਂ ਉਸਨੂੰ ਸ਼ੁੱਧ ਕਰਕੇ ਲਿਖਣਾ ਹੋਊ। ਇਹ ਪੇਪਰ ਤੁਹਾਡਾ ਰਿਟਨ ਦੇ ਵਿੱਚ ਹੋਣਾ ਗਾ। ਇੱਕ ਪੁੱਤਰ ਤੁਹਾਨੂੰ ਜਿਹੜਾ ਪੈਂਤੀ ਅੱਖਰੀ ਹੈ ਉਸ ਵਿੱਚ ਤੁਹਾਨੂੰ ਭਾਸ਼ਾ ਦੀ ਬਣਤਰ ਬਾਰੇ ਸਾਰੀ ਡਿਟੇਲ ਦੇ ਵਿੱਚ ਪੜ੍ਹਨਾ ਗਾ। ਠੀਕ ਹੈ ਪੁੱਤਰ, ਕੁੱਲ ਜਿਹੜੀਆਂ ਧੁਨੀਆਂ ਨੇ ਕਿੰਨੀਆਂ ਨੇ? ਇਕਤਾਲੀ ਨੇ। ਸਵਰ ਧੁਨੀਆਂ ਦਸ ਨੇ, ਸਵਰ ਵਾਹਕ ਤਿੰਨ ਨੇ, ਊੜਾ ਐੜਾ ਈੜੀ। ਅੱਗੇ ਪੁੱਤਰ ਜਿਹੜੇ ਵਿਅੰਜਨ ਧੁਨੀਆਂ ਨੇ ਉਹ ਕਿੰਨੀਆਂ ਰਹਿ ਗਈਆਂ? ਅਠੱਤੀ। ਇਹ ਸਾਰੀਆਂ ਵਿਅੰਜਨ ਧੁਨੀਆਂ ਨੇ। ਇਹ ਤੁਸੀਂ ਜਿਹੜਾ ਬਹੁਤ ਹੀ ਧਿਆਨ ਦੇ ਨਾਲ ਪੜ੍ਹਨਾ ਗਾ। ਜਿਹੜੀ ਪਹਿਲਾਂ ਵਾਲੇ ਟਾਈਮ ਦੇ ਵਿੱਚ ਇਸ ਨੂੰ ਪੈਂਤੀ ਅੱਖਰੀ ਤਾਂ ਕਿਹਾ ਜਾਂਦਾ ਸੀ ਕਿਉਂਕਿ ਇਹਦੇ ਪੈਂਤੀ ਅੱਖਰ ਸੀ। ਬਾਅਦ ਵਿੱਚ ਜਿਹੜੇ ਛੇ ਅੱਖਰ ਨੇ ਪੈਰ ਵਿੱਚ ਬਿੰਦੀ ਵਾਲੇ, ਉਹ ਜਿਹੜੇ ਇਹ ਅੱਖਰ ਨੇ ਹੋਰ ਐਡ ਕਰ ਲਏ। ਇਸ ਕਰਕੇ ਕਿੰਨੀਆਂ ਹੋ ਗਈਆਂ ਟੋਟਲ ਪੰਜਾਬੀ ਦੀਆਂ ਧੁਨੀਆਂ? ਇਕਤਾਲੀ।
ਇਹਨਾਂ ਨੂੰ ਤੁਸੀਂ ਵਿਅੰਜਨ ਧੁਨੀਆਂ ਨੂੰ ਧਿਆਨ ਦੇ ਨਾਲ ਪੜ੍ਹਨਾ। ਇੱਕ ਜਿਹੜਾ ਆਪਾਂ ਨੇ ਵਿਆਕਰਨ ਅਪਲੋਡ ਕੀਤੀ ਹੈ, ਉਸ ਨੂੰ ਧਿਆਨ ਦੇ ਨਾਲ ਪੜ੍ਹ ਲਿਓ, ਉਹ ਵੀ ਪੰਜਾਬੀ ਜਿਹੜੀ ਵਰਣਮਾਲਾ ਗੀ ਉਹਦੇ ਨਾਲ ਸੰਬੰਧਿਤ ਹੈ। ਅੱਗੇ ਪੁੱਤਰ ਲਗਾ ਮਾਤਰਾ ਕਿੰਨੀਆਂ ਨੇ? ਦਸ। ਇਹ ਵੀ ਤੁਸੀਂ ਧਿਆਨ ਨਾਲ ਪੜ੍ਹਨਾ। ਲਗਾਖਰ ਕਿੰਨੇ ਨੇ? ਤਿੰਨ ਹੁੰਦੇ ਆ। ਇਹਨਾਂ ਨੂੰ ਵੀ ਧਿਆਨ ਦੇ ਨਾਲ ਪੜ੍ਹਨਾ ਗਾ। ਠੀਕ ਹੈ ਪੁੱਤਰ, ਆਪਾਂ ਤੁਹਾਨੂੰ ਵਿਆਕਰਨ ਨਾਲ ਰਿਲੇਟਡ ਜਿਹੜੀ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਦੇ ਦੇਵਾਂਗੇ, ਤੁਸੀਂ ਉਸ ਤੋਂ ਉੱਥੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਆਪਾਂ ਜਿਹੜੀ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗੇ, ਤੁਸੀਂ ਉੱਥੇ ਜਾ ਕੇ ਰੀਡ ਕਰ ਸਕਦੇ ਹੋ। ਅੱਗੇ ਪੁੱਤਰ ਅਖਾਣ, ਜੋ ਆਪਾਂ ਅਖਾਣ ਦੇ ਨਾਲ ਸੰਬੰਧਿਤ ਪਹਿਲਾਂ ਹੀ ਵੀਡੀਓ ਅਪਲੋਡ ਕਰ ਚੁੱਕੇ ਹਾਂ ਅਤੇ ਤੁਹਾਨੂੰ ਇਸ ਵਾਰ ਅਖਾਣ ਆਉਣੀ ਹੈ ਅਤੇ ਤੁਸੀਂ ਨੇ ਉਸ ਦਾ ਅਰਥ ਲਿਖਣਾ ਹੋਊਗਾ। ਅਖਾਣ ਨੂੰ ਧਿਆਨ ਨਾਲ ਪੜ੍ਹਨਾ ਪੁੱਤਰ, ਇਹ ਜ਼ਿਆਦਾਤਰ ਤੁਹਾਡੇ ਘਰਾਂ ਦੇ ਵਿੱਚ ਵੀ ਇੱਦਾਂ ਦੀਆਂ ਅਖਾਣਾਂ ਵਰਤੀਆਂ ਜਾਂਦੀਆਂ ਨੇ। ਇਹ ਜਿਹੜੀਆਂ ਅਖਾਣ ਨੇ ਤੁਹਾਡੇ ਘਰਾਂ ਦੇ ਵਿੱਚ ਵੀ ਜ਼ਿਆਦਾਤਰ ਵਰਤੀਆਂ ਜਾਂਦੀਆਂ ਨੇ। ਅਖਾਣ ਨੂੰ ਧਿਆਨ ਨਾਲ ਪੜ੍ਹਨਾ। ਇਹ ਆਪਾਂ ਪਹਿਲਾਂ ਤੁਹਾਨੂੰ ਅਖਾਣ ਦੇ ਬਾਰੇ ਡਿਟੇਲ ਦੇ ਵਿੱਚ ਵੀਡੀਓ ਕਰਾ ਚੁੱਕੇ ਹਾਂ। ਅੱਗੇ ਪੁੱਤਰ ਤੁਹਾਨੂੰ ਪੇਪਰ ਦੇ ਵਿੱਚ ਮੁਹਾਵਰੇ ਵੀ ਆਉਣੇ ਆ, ਠੀਕ ਆ, ਇਹਨਾਂ ਨੂੰ ਵੀ ਤੁਸੀਂ ਧਿਆਨ ਦੇ ਨਾਲ ਪੜ੍ਹਨਾ ਪੁੱਤਰ। ਮੁਹਾਵਰਿਆਂ ਨੂੰ ਇਹਨਾਂ ਦੇ ਅਰਥ ਪੁੱਛ ਜਾ ਪੁੱਛਣਗੇ ਅਤੇ ਤੁਹਾਨੂੰ ਇੱਦਾਂ ਵੀ ਹੋ ਸਕਦਾ ਇੱਦਾਂ ਕਹਿਣ ਵੀ ਅਰਥ ਦੱਸ ਕੇ ਵਾਕਾਂ ਵਾਕਾਂ ਵਿੱਚ ਵਰਤੋ। ਅਖਾਣ ਅਤੇ ਮੁਹਾਵਰਿਆਂ ਵਾਲੇ ਪਹਿਲਾਂ ਅਖਾਣ ਅਤੇ ਮੁਹਾਵਰਿਆਂ ਦੇ ਬਾਰੇ ਆਪਾਂ ਪਹਿਲਾਂ ਹੀ ਵੀਡੀਓ ਅਪਲੋਡ ਕਰ ਚੁੱਕੇ ਹਾਂ, ਤੁਸੀਂ ਉਹ ਵੀਡੀਓ ਨੂੰ ਧਿਆਨ ਨਾਲ ਦੇਖਣਾ। ਆਪਾਂ ਜਿੰਨੇ ਵੀ ਤੁਹਾਡੀ ਸ਼ੁੱਧ ਅਸ਼ੁੱਧ ਹੋ ਗਿਆ, ਮੁਹਾਵਰੇ ਹੋ ਗਏ ਜਾਂ ਵਿਆਕਰਨ ਨਾਲ ਸੰਬੰਧਿਤ ਜਿਹੜੀਆਂ ਵੀ ਵੀਡੀਓ ਪਹਿਲਾਂ ਅਪਲੋਡ ਕੀਤੀਆਂ ਨੇ, ਉਹ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਣੀਆਂ ਨੇ। ਉਹ ਵੀਡੀਓ ਤੁਸੀਂ ਨੇ ਧਿਆਨ ਦੇ ਨਾਲ ਰੀਡ ਕਰ ਲੈਣੀ ਹੈ, ਤਾਂ ਜੋ ਪੁੱਤਰ ਤੁਹਾਡਾ ਪੇਪਰ ਆ ਜਿਹੜਾ ਇਸ ਵਾਰ ਵੀ ਕਲੀਅਰ ਹੋ ਜਾਵੇ। ਕਮੈਂਟ ਕਰਕੇ ਦੱਸ ਦਿਓ, ਆਪਾਂ ਉਸ ਰਿਲੇਟਡ ਵੀਡੀਓ ਅਪਲੋਡ ਕਰ ਦੇਵਾਂਗੇ। ਠੀਕ ਹੈ ਪੁੱਤਰ, ਧਿਆਨ ਦੇ ਨਾਲ ਤੁਸੀਂ ਪੇਪਰ ਕਰਨਾ ਗਾ। ਇਹ ਰਿਟਨ ਦੇ ਵਿੱਚ ਪੇਪਰ ਹੋਣਾ, ਅੱਖਰਾਂ ਦੀ ਬਣਾਵਟ ਵੱਲ ਤੁਸੀਂ ਨੇ ਜ਼ਿਆਦਾ ਧਿਆਨ ਦੇਣਾ ਗਾ। ਜਿੱਦਾਂ ਅੱਖਰਾਂ ਦੀ ਬਣਾਵਟ ਹੁੰਦੀ ਹੈ ਉਸ ਤਰ੍ਹਾਂ, ਜਿੱਦਾਂ ਕਿ ਇਹ ਬੱਬਾ, ਬੱਬੇ ਅੱਖਰ ਦੀ ਜਿਹੜੀ ਬਣਾਵਟ ਜਿੱਦਾਂ ਹੈ ਤੁਸੀਂ ਇੱਦਾਂ ਹੀ ਲਿਖਣਾ, ਕਿਉਂਕਿ ਜ਼ਿਆਦਾਤਰ ਬੱਚੇ ਬੱਬਾ ਇੱਦਾਂ ਲਿਖ ਦਿੰਦੇ ਆ। ਅੱਖਰਾਂ ਦੀ ਬਣਾਵਟ ਵੱਲ ਵੀ ਧਿਆਨ ਦੇਣਾ। ਠੀਕ ਹੈ ਪੁੱਤਰ, ਜਦੋਂ ਸੁੰਦਰ ਲਿਖਾਈ ਵਾਲਾ ਪੈਰਾ ਲਿਖਣਾ ਤਾਂ ਜ਼ਿਆਦਾ ਧਿਆਨ ਦੇਣਾ ਗਾ। ਉਮੀਦ ਕਰਦੇ ਹਾਂ ਤੁਹਾਡੀ ਵਧੀਆ ਤਿਆਰੀ ਹੋਊਗੀ। ਧੰਨਵਾਦ ਪੁੱਤਰ।